ਜੈ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ। ਉਹਨਾਂ ਦੀ ਛਤਰ ਛਾਇਆ ਦੇ ਨਾਲ ਮੇਰੀ ਤਾਂ ਜਿਹੜੀ ਪਰਸਨਲ ਜ਼ਿੰਦਗੀ ਆ, ਉਹਨਾਂ ਦੀ ਦੇਣ ਆ। ਮੈਂ ਇੱਕ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਤਾਂ ਰੰਗੀਲਾ ਜੀ ਦੇ ਇੱਕ ਸ਼ਬਦ ਚੱਲਦੇ ਸੀ, "ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ।" ਉਸ ਦੇ ਬਦੌਲਤ ਅੰਦਰ ਦੀ ਆਤਮਾ ਦੇ ਉੱਤੇ ਉਹਨਾਂ ਦੀ ਦਇਆ ਦੇ ਨਾਲ ਮੇਰੀ ਆਪਣੀ ਜਿਹੜੀ ਜ਼ਿੰਦਗੀ ਆ, ਉਹ ਵਾਪਸ ਮਿਲੀ ਮੈਨੂੰ ਰੱਬ ਦੇ ਕੋਲ। ਉਹਨਾਂ ਦੀ ਜਿਹੜੀ ਜੀਵਨੀ ਆ, ਉਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਹੋ ਹੀ ਸਿੱਖਿਆ ਮਿਲਦੀ ਆ ਕਿ ਪਰਮਾਤਮਾ ਦੀ ਜਿਹੜੀ ਦਇਆ ਦੇ ਨਾਲ ਆਪਾਂ ਇੱਕ ਚੰਗੀ ਸੁਚੱਜੀ ਤੇ ਪਰਮਾਤਮਾ ਦੇ ਰੰਗ ਦੇ ਵਿੱਚ ਜ਼ਿੰਦਗੀ ਬਿਤਾਈਏ, ਤਾਂ ਕਿ ਸਾਰੇ ਸਮਾਜ ਦੀ ਵਧੀਆ ਸਿਰਜਣਾ ਜਿਹੜੀ ਆ, ਉਹ ਕੀਤੀ ਜਾ ਸਕੇ ਔਰ ਉਹਨਾਂ ਦੀ ਦਇਆ ਦੇ ਨਾਲ ਹੀ ਸਾਰਾ ਸਮਾਜ ਜਿਹੜਾ ਉਹ ਵਧੀਆ ਤਰੀਕੇ ਨਾਲ ਚੱਲ ਸਕੇ। ਅੱਜ ਅਸੀਂ ਉਹਨਾਂ ਦੀ ਦਇਆ ਦੇ ਨਾਲ ਇੱਕ ਛੋਟਾ ਜਿਹਾ ਲੰਗਰ ਲਗਾਇਆ, ਜਿਹੜਾ ਕਿ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ।
ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ 648ਵਾਂ ਜੀ ਪ੍ਰਗਟ ਦਿਵਸ ਆ। ਉਹਦੇ ਕਰਕੇ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਵਾ, ਜੋ ਕਿ ਆਪਾਂ ਹਰ ਵਾਰੀ ਸੇਵਾ ਕਰਦੇ ਹਾਂ ਹਰ ਸਾਲ। ਇਸ ਸਾਲ ਵੀ ਆਪਾਂ ਸੇਵਾ ਦਾ ਜ਼ਿੰਮਾ ਚੁੱਕਿਆ ਵਾ ਤੇ ਉਹਨਾਂ ਦੀ ਜੋ ਵੀ ਸਿੱਖਿਆਵਾਂ ਨੇ ਜੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀਆਂ, ਉਹਨਾਂ ਸਿੱਖਿਆਵਾਂ ਤੇ ਆਪਾਂ ਚੱਲ ਰਹੇ ਹਾਂ ਤੇ ਅੱਛੇ ਤੋਂ ਅੱਛੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ।